ਤੇ ਮੇਰੀ ਗੱਲ ਸੁਣੋ, ਮੈਂ ਚੱਲਿਆ ਉੱਥੇ।
ਚੱਲਦੇ ਚੱਲਿਆ ਨਾ, ਆਦਰ ਮਾਣ ਵੀ ਪੂਰਾ ਕਰੀ ਸੱਸ ਸਹੁਰੇ ਦਾ, ਤੇ ਜਵਾਈਆਂ ਵਾਲਾ ਟੌਰ ਵੀ ਨਹੀਂ ਛੱਡਣਾ।
ਮਾਤਾ, ਇਸ ਗੱਲ ਦੀ ਤੂੰ ਟੈਨਸ਼ਨ ਨਾ ਲੈ। ਇੱਕ ਵਾਰੀ ਮੈਨੂੰ ਪੈਰ ਜਮਾਲਾਂ ਦੇ ਉੱਥੇ। ਜਦੋਂ ਮੇਰੀਆਂ ਗੱਲਾਂ ਜਾਣ ਕੇ ਉਹਨਾਂ ਪੈਲੀ ਮੇਰੇ ਨਾਂ ਲਾਤੀ ਨਾ, ਤੇ ਫਿਰ ਮੈਂ ਕੌਣ ਤੇ ਉਹ ਕੌਣ?
ਵੈਸੇ ਨਾ ਉਦਾਂ ਕੱਲ ਵੀ ਮੈਂ ਬੈਠਾ ਸੀ ਉਹਨਾਂ ਲਾਗੇ।
ਅੱਛਾ।
ਤੇ ਮੈਨੂੰ ਤੇ ਸੁਭਾਅ ਬੜਾ ਵਧੀਆ ਲੱਗਾ ਰਿ ਇੱਕ ਦਾ ਭਾਰ ਹੁਣ ਲੱਥਾ ਵਾ, ਸਾਲ ਡੇਢ ਸਾਲ ਦੋ ਸਾਲ ਰੋਕੇ ਨਾ ਤੇ ਦੂਜੀ ਦਾ ਵੀ ਭਾਰ ਲਾ ਦੇਣਾ ਵਾ ਅਸੀਂ।
ਜੋਬਨ, ਜਦੋਂ ਪੁੱਤ ਤੂੰ ਏਦਾਂ ਮੈਨੂੰ ਕਹਿ ਦਿੰਦਾ ਨਾ, ਹੌਸਲਾ ਦਿੰਦਾ ਵਾ, ਤੇ ਮੈਂ ਦੂਣਾ ਹੋ ਜਾਂਦਾ।
ਤਾਇਆ ਜੀ, ਹਾਂ ਗੱਲਾਂ ਕਰਕੇ ਨਾ ਤੁਸੀਂ ਮੈਨੂੰ ਬਗਾਨਿਆ ਕਰਨ ਡੇ ਜੇ ਹੁਣ। ਮੈਨੂੰ ਵੀ ਤਾਇਆ ਲਾਲਚ ਨਾ ਨਾ ਹੁੰਦਾ ਤੇ ਤੇਰੇ ਵਿਹੜੇ ਤੇ ਮੈਂ ਵੜਨਾ ਨਹੀਂ ਸੀਗਾ। ਇੱਕ ਵਾਰੀ ਆ ਪੈਲੀ ਮੇਰੇ ਹੱਥ ਆ ਜੇ ਨਾ, ਫੇਰ ਤੈਨੂੰ ਦੱਸੂ।
ਓਏ ਆਹੋ, ਚਲੋ ਵਧੀਆ।
ਤੇ ਆ ਹੁਣ ਵੇਖ ਲਓ, ਬੰਬੀਆਂ ਵੀ ਇਕੱਠੀਆਂ ਨੇ, ਪੈਲੀ ਬੰਨਾ ਵੀ ਸਾਡਾ ਚਲੋ ਇਕੱਠਾ ਹੀ ਆ।
ਹੂੰ ਹੂੰ।
ਤਾਇਆ ਜੀ ਤੇ ਕਰਦੇ ਨਹੀਂ ਬਹੁਤਾ ਕੰਮ।
ਠੀਕ ਆ।
ਮੈਨੂੰ ਆਪ ਹੀ ਕਰਨਾ ਪੈਂਦਾ ਵਾ। ਨਾਲੇ ਭਾਜੀ ਅਸੀਂ ਨਹੀਂ ਕਦੀ ਸੋਚਿਆ ਵੀ ਮੇਰਾ ਤਾਇਆ ਲੱਗਦਾ ਵਾ ਕਿ ਜਾਂ ਕੀ ਆ।
ਹੂੰ ਹੂੰ। ਤੇ ਚੱਲ ਤੁਹਾਡਾ ਕੰਮ ਅਸੀਂ ਘਟਾ ਦੇਣਾ ਵਾ ਹੁਣ। ਹੁਣ ਅਸੀਂ ਵੀ ਤਾਂ ਇੱਥੇ ਰਿਹਾ ਕਰਨਾ ਵਾ। ਇਹਦੇ ਇਰਾਦੇ 'ਚ ਇਹ ਆ ਵੀ ਲਵਲੀ ਨੂੰ ਛੇਤੀ ਕੱਢ ਦੇਣਾ ਇੱਥੋਂ, ਪਰ ਲਵਲੀ ਇੰਨੀ ਛੇਤੀ ਜਾਣ ਵਾਲੀ ਸ਼ੈ ਨਹੀਂ ਹੈਗੀ।
ਨੀਤ ਮੈਨੂੰ ਇਹਦੀ ਮਾੜੀ ਲੱਗਦੀ ਹੈ। ਜਿੰਨਾ ਸੌਖਾ ਮੈਂ ਸਮਝਣ ਡਿਆ ਸੀ ਨਾ ਵੀ ਇਹਨੂੰ ਇੱਥੋਂ ਕੱਢ ਲਾਂਗੇ, ਨਿਕਲਣਾ ਨਹੀਂ ਇਹਨੇ।
ਤੁਹਾਡੇ ਮੰਮੀ ਡੈਡੀ ਸਹਿਮਤ ਆ ਨਾ ਇਹ ਗੱਲ ਨਾਲ? ਉਹ ਨਾ ਨਾਰਾਜ਼ ਹੋਣ ਫਿਰ। ਰੁਪਿੰਦਰ ਉੱਥੇ ਰਹਿ ਪਈ ਆ।
ਉਹ ਨਹੀਂ ਨਹੀਂ ਮੰਮੀ, ਉਹਨਾਂ ਨੇ ਕਹਿਣਾ ਵਾ, ਉਹ ਆਂਦੇ ਜਿੱਦਾਂ ਤੁਹਾਡੀ ਮਰਜ਼ੀ ਆ ਤੁਸੀਂ ਕਰ ਲਓ।
ਹੋਰ ਇਦਾਂ ਥੋੜੀ ਉਹਨੂੰ ਸਭ ਕੁਝ ਲੈ ਕੇ ਜਾਣ ਦੇਣਾ ਇੱਥੋਂ।
ਨਹੀਂ, ਇਦਾਂ ਕਿੱਦਾਂ ਲੈ ਜਾਊਗਾ ਉਹ?
ਆਹੋ।
ਸਾਨੂੰ ਕੁਛ ਵੀ ਕਰਨਾ ਪਏ।
ਉਹ ਨਾਲੇ ਜਿੱਦਾਂ ਦੀਆਂ ਗੱਲਾਂ ਕਰਨ ਡਿਆ ਸੀ ਨਾ, ਉਹਦੇ ਮਨ 'ਚ ਲਾਲਚ ਭਰਿਆ ਵਾ। ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ। ਪ੍ਰਾਹੁਣਾ ਆ ਤੇ ਗਿਆ ਨਾ, ਇੱਥੋਂ ਬਚ ਕੇ ਨਹੀਂ ਜਾਂਦਾ ਹੁਣ।